ਲੋ ਜੀ, ਅੰਮ੍ਰਿਤਸਰ ਦੇ ਵਿੱਚ ਲਗਾਤਾਰ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆਉਂਦੇ ਪਏ ਨੇ। ਇੱਕ ਹੋਰ ਤਾਜ਼ਾ ਮਾਮਲਾ ਸੁਣ ਲਓ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਪਿੰਡ ਧਰੜ ਵਿਖੇ ਇੱਕ ਘਰ ਦੇ ਵਿੱਚ ਗੋਲੀਆਂ ਚੱਲੀਆਂ ਹਨ। ਜਿਹੜਾ ਪੀੜਿਤ ਪਰਿਵਾਰ ਹੈ, ਉਹਦੇ ਵੱਲੋਂ ਆਖਿਆ ਗਿਆ ਕਿ ਅਸੀਂ ਮੋਟਰਸਾਈਕਲ ਤੇ ਸਵਾਰ ਹੋ ਤੇਲ ਪਵਾਉਣ ਜਾ ਰਹੇ ਸੀ, ਪੈਟਰੋਲ ਪਵਾਉਣ ਜਾ ਰਹੇ ਸੀ, ਤਾਂ ਜਿੱਦਾਂ ਹੀ ਵਾਪਸੀ ਹੁੰਦੀ ਹੈ ਸਾਡੀ, ਰਸਤੇ ਵਿੱਚ ਸਾਨੂੰ ਘੇਰ ਲਿੱਤਾ ਜਾਂਦਾ ਅਤੇ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਹੱਥੋਂ ਪਾਈ ਹੁੰਦੀ ਹੈ। ਅਸੀਂ ਜਾਨ ਬਚਾ ਕੇ ਘਰ ਪਹੁੰਚ ਜਾਂਦੇ ਹਾਂ, ਪਰ ਜਿਹੜੇ ਲੁਟੇਰੇ ਨੇ, ਜਿਹੜੇ ਚੋਰ ਨੇ, ਉਹ ਘਰ ਪਹੁੰਚ ਜਾਂਦੇ ਨੇ ਤਾਂ ਗੋਲੀਆਂ ਚਲਾ ਦਿੰਦੇ ਨੇ। ਗੋਲੀਆਂ ਅ, ਚਲਾਉਣ ਤੋਂ ਬਾਅਦ ਘਰ ਦੇ ਵਿੱਚ ਭੰਨ ਤੋੜ ਵੀ ਕਰਦੇ ਨੇ, ਕਾਫੀ ਨੁਕਸਾਨ ਪਹੁੰਚਾਉਂਦੇ ਨੇ। ਤਾਂ ਪੀੜਿਤ ਪਰਿਵਾਰ ਵੱਲੋਂ ਵੀ ਇਹ ਵੀ ਆਖਿਆ ਗਿਆ ਕਿ ਇਹ ਜਿਹੜਾ ਸਾਰਾ ਕਾਰ ਹੈ, ਇਹ ਪਿੰਡ ਟੀਮੋਵਾਲ ਦੇ ਗਾਂਧੀ ਨਾਂ ਦੇ ਨੌਜਵਾਨ ਵੱਲੋਂ ਕੀਤਾ ਗਿਆ ਹੈ। ਤਾਂ ਹੁਣ ਪੁਲਿਸ ਨੇ ਬਿਆਨ ਲਿਖੇ ਨੇ, ਤਾਂ ਪੁਲਿਸ ਵੱਲੋਂ ਕਿਹਾ ਗਿਆ ਕਿ ਜੋ ਬਣਦੀ ਕਾਰਵਾਈ ਹੋਏਗੀ, ਉਹ ਜਾਂਚ ਕਰਨ ਤੋਂ ਬਾਅਦ ਜ਼ਰੂਰ ਕੀਤੀ ਜਾਏਗੀ। ਫਿਲਹਾਲ ਸੁਣੋ ਪੁਲਿਸ ਦਾ ਕੀ ਕਹਿਣਾ ਹੈ ਤਾਂ ਪੀੜਿਤ ਪਰਿਵਾਰ ਦਾ ਕੀ ਆਖਣਾ ਹੈ।
ਹਾਂਜੀ, ਕੀ ਨਾਮ ਜੀ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਗੱਲ ਇਦਾਂ ਹੀ ਸਰ, ਆਪਣਾ ਨਾ ਮਤਲਬ ਹੀ ਮੈਂ ਤੇ ਮੇਰਾ ਸਾਲਾ ਸੀ ਛੋਟਾ, ਤੇ ਮੁੰਡਿਆਂ ਨੇ ਨਾ ਸਾਡੇ ਕੋਲ ਮੋਟਰਸਾਈਕਲ ਖੋਹਣ ਪਏ ਪਹਿਲਾਂ, ਤੇ ਉਹਨਾਂ ਨਾਲ ਝਗੜਾ ਹੋਇਆ ਤੇ ਅਸੀਂ ਹੱਥੋਂ ਪਾਈ ਹੋਏ ਸਾਡੇ ਨਾਲ।
ਹੂੰ। ਕਿਹੜੀ ਜਗ੍ਹਾ ਖੋਹਣ ਪਏ ਮੋਟਰਸਾਈਕਲ?
ਇਹ ਆਪਣਾ ਧਾਰਣਾ ਦੇ ਲਾਗੇ ਜਿਹੜਾ ਪੰਪ ਹੈਗਾ ਜੇ ਨਾ, ਉਹਦੇ ਲਾਗੋਂ।
ਹੂੰ।
ਤੇ ਉਹ ਬਾਅਦ ਵਿੱਚ ਕੁੱਟਮਾਰ ਕੀਤੀ, ਉਹਨਾਂ ਨੇ ਵੀ ਮਾਰ ਕੁੱਟ ਕੀਤੀ ਤੇ ਅਸੀਂ ਵੀ ਕੀਤੀ, ਤੇ ਬਾਅਦ ਵਿੱਚ ਸਾਡੇ ਘਰ ਦੇ ਵਿੱਚ ਉਹ ਆ ਕੇ ਗੋਲੀ ਗਾਲੀ ਚਲਾ ਗਏ, ਘਰ ਦਾ ਸਮਾਨ ਸਮੂਨ ਭੰਨ ਗਏ, ਸ਼ੀਸ਼ੇ ਸ਼ੀਸ਼ੇ ਭੰਨ ਕੇ ਗਏ ਜੀ, ਤੇ ਗੋਲੀ ਚਲਾ ਕੇ ਗਏ ਘਰ ਦੇ ਵਿੱਚ। ਘਰ ਸਾਡੇ ਲੇਡੀ ਸੀ, ਮਹੀਨੇ ਇੱਕ ਦਾ ਮੁੰਡਾ ਵਾ, ਨਾਲ ਮਾਸੀ ਸਾਸੀ ਸੀ ਤੇ ਨਾਲ ਭਾਬੀ ਜੀ ਸੀ। ਉਹਨਾਂ ਨੇ ਮਤਲਬ ਮੁੰਡਾ ਭੱਜ ਕੇ ਬਚਿਆ ਵਾ, ਤੇ ਮਤਲਬ ਕਿ ਉਹ ਵਾਹਵਾ ਗੋਲੀ ਗਾਲੀ ਚਲਾ ਕੇ ਨੁਕਸਾਨ ਕਰਕੇ ਗਏ ਸਾਡਾ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਸਰ ਦੋ ਤਿੰਨ ਪਈਆਂ ਉੱਥੇ ਰੌਂਦ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਨਹੀਂ, ਹਾਲੇ ਕਰਨ ਲੱਗੇ ਆ ਸਰ।
ਧਾਰਨਾ
ਅਜੇ ਤੁਸੀਂ ਥਾਣੇ ਆਏ ਜੇ?
ਹਾਂਜੀ ਹਾਂਜੀ, ਥਾਣੇ ਆਏ।
ਪਿੰਡ ਧਾਰਾਂ ਦੀ ਗੱਲ ਹੈ।
ਪਿੰਡ ਧਾਰਨਾ ਤੇ ਮੋਵਾਲ ਦੇ ਮੁੰਡੇ ਗਾਂਧੀ ਗਾਂਧੀ।
ਟਿੰਮੋਵਾਲ ਦਾ ਮੁੰਡਾ ਗਾਂਧੀ ਆ, ਗਾਂਧੀ ਨਾਂ ਉਹਦਾ।
ਇਸ ਤੋਂ ਪਹਿਲਾਂ ਵੀ ਤੁਹਾਡੀ ਕੋਈ ਗੱਲਬਾਤ ਹੋਈ ਹੈ
ਨਹੀਂ ਨਹੀਂ ਸਰ,
ਨਹੀਂ, ਕੋਈ ਨਹੀਂ,
ਕਿ ਇਸ ਚੀਜ਼
ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ। ਪਹਿਲੀ ਵਾਰੀ ਹੋਇਆ, ਬੱਚੇ ਲੜਾਈ ਹੋਈ, ਬਸ ਲੜਾਈ ਤੋਂ ਹੀ ਆਹ ਕੰਮ ਕੀਤਾ।
ਬੱਚਿਆਂ ਨਾਲ ਲੜਾਈ ਹੋਈ।
ਇਸੇ ਇਸ਼ੂ ਨੂੰ ਲੈ ਕੇ ਹੀ ਇਹ ਇੱਥੋਂ ਤੱਕ ਨੌਬਤ ਆ ਗਈ?
ਹਾਂਜੀ।
ਹਾਂਜੀ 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 ਸਰ।
ਬੱਚਿਆਂ ਦੀ ਕਿਉਂ ਲੜਾਈ ਹੋਈ ਸੀ?
ਹੋਰ ਪੁਰਾਣੀ ਰੰਜਿਸ਼ ਕੋਈ?
ਸਰ ਤੁਹਾਨੂੰ ਦੱਸਿਆ ਮੋਟਰਸਾਈਕਲ ਤੋਂ ਹੀ, ਮੋਟਰਸਾਈਕਲ ਖੋਹਣ ਪਏ ਆ, ਉਹ ਲੁੱਟ ਖੋਹ
ਮੋਟਰਸਾਈਕਲ ਲੁੱਟ ਖੋਹ ਤੋਂ ਲੜਾਈ।
ਨਹੀਂ, ਤੁਹਾਡਾ ਹੀ ਮੋਟਰਸਾਈਕਲ ਖੋਹਣਾ ਸੀ, ਹੋਰ ਕੋਈ ਨਹੀਂ ਲੱਭਾ ਉਹਨਾਂ ਨੂੰ ਮੋਟਰਸਾਈਕਲ?
ਕਰਨ ਪਏ। ਹਾਂਜੀ ਹਾਂਜੀ ਹਾਂਜੀ, ਸਾਡਾ ਹੀ ਸਾਡਾ ਹੀ ਸਾਡਾ ਹੀ ਸਾਡਾ ਹੀ।
ਤਾਂ ਤੁਹਾਡਾ ਮੋਟਰਸਾਈਕਲ ਖੋਹਣ ਲੱਗੇ।
ਹੁਣ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਕਿ ਉਹਨਾਂ ਨੂੰ ਮਤਲਬ ਜ਼ਿਆਦਾਤਰ ਜੋ ਵੀ ਨੁਕਸਾਨ ਕੀਤਾ, ਜਾਂ ਤਾਂ ਉਹ ਆਪਣਾ ਨੁਕਸਾਨ ਭਰਨ ਅਤੇ ਜਾਂ ਫਿਰ ਉਹਨਾਂ ਨੂੰ ਸਜ਼ਾ ਜੋ ਵੀ ਉਹਨਾਂ ਦੀ ਬਣਦੀ ਉਹ ਦਿੱਤੀ ਜਾਵੇ।
ਘਰ ਆਣ ਕੇ ਸਾਰਾ ਕੁਝ ਹੀ ਤੋੜ ਗਏ।
ਘਰ ਆਣ ਕੇ ਚਲੋ ਹੁਣ ਮੰਨ ਲਓ ਸਾਰਾ ਕੁਝ ਭੰਨ ਗਏ ਆ, ਜੋ ਕੁਝ ਬਣਾਇਆ ਘਰ ਦਾ
ਗੋਲੀਆਂ ਬੜੀਆਂ ਚਲਾਈਆਂ ਤੇ ਅਸੀਂ ਮ- ਭੱਜ ਕੇ ਬਚੇ ਆ, ਤੇ ਜੇ ਸਾਨੂੰ ਮਾਰ ਜਾਂਦੇ ਤੇ ਫਿਰ
ਸਾਰਾ ਕੁਝ ਭੰਨ ਗਏ ਆ ਜੀ।
ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ ਸਰ, ਜੇ ਮੰਨ ਲਓ ਭੱਜ ਕੇ ਨਾ ਵੱਜਦੇ ਤੇ ਨੁਕਸਾਨ ਤੇ ਹੋਣਾ ਸੀ ਸਰ।
ਨ- ਭੱਜ ਕੇ ਬਚ ਗਏ।
ਲੇਡੀਜ਼ ਅੰਦਰ ਹੀ, ਬੂਹੇ ਬਾਵੇ ਚੰਗੇ ਭੰਨੇ ਉਹਨਾਂ, ਸ਼ੀਸ਼ੇ ਸ਼ੂਸ਼ੇ ਤੋੜੇ
ਸਾਰੇ ਸੀਸੇ ਸਾਸੇ ਐ ਤੋੜ ਗਏ, ਗੋਲੀਆਂ ਚਲਾ।
ਕਿੰਨੀਆਂ ਗੋਲੀਆਂ ਚਲਾਈਆਂ ਜੀ
ਸਰ। ਦੋ ਰੌਂਦ ਪਏ ਆ ਜੀ ਉੱਥੇ।
ਤੁਹਾਡੇ ਘਰ 'ਚ?
ਹਾਂਜੀ।
ਹਾਂਜੀ।
ਹਾਂਜੀ, ਕੀ ਨਾਮ ਜੀ?
ਸਰਨ ਜੀ।
ਕੀ ਗੱਲ ਹੋਈ ਹੈ ਜੀ?
ਮੁੰਡੇ ਮੁੰਡੇ ਵੀਰੇ ਲੜ ਪਏ ਕਿਤੇ ਮੋਟਰਸਾਈਕਲ ਤੋਂ ਹੀ, ਤੇ ਗਾਂਧੀ ਜਿਹੜਾ ਇਹਨੇ ਮੁੰਡਿਆਂ ਨੂੰ ਪਹਿਲਾਂ ਮਾਰ ਕੁੱਟ ਕੀਤੀ ਤੇ ਫਿਰ ਮੋਟਰਸਾਈਕਲ ਖੋਹ ਕੇ ਲੈ ਗਿਆ। ਫਿਰ ਇਹਨੇ ਆਣ ਕੇ ਘਰੇ ਗੋਲੀਆਂ ਚਲਾਤੀਆਂ। ਅਸੀਂ ਭੱਜ ਕੇ ਬਚੇ ਹਾਂ, ਸਾਰਾ ਕੁਝ ਹੀ ਤੋੜ ਗਏ ਸਾਡਾ, ਪੈਸੇ ਵੀ ਤੋੜ ਗਏ, ਸੀਸੇ ਸਾਸੇ, ਗੋਲੀਆਂ ਬਹੁਤ ਚਲਾਈਆਂ। ਭੱਜ ਕੇ ਬਚੇ ਅਸੀਂ, ਛੋਟਾ ਜਿਹਾ ਸਾਡੇ ਘਰੇ ਬੱਚੇ।
ਗਾਂਧੀ ਕੌਣ ਆ ਜੀ?
ਗਾਂਧੀ ਜੱਟਾਂ ਦਾ ਵਾ ਤੇ ਮੋਵਾਲ ਦਾ।
ਤੇ ਮੋਲ ਪਿੰਡ ਦਾ ਵਾ।
ਹਾਂਜੀ, ਤੇ ਨਾਲ ਉਹਦੇ ਦਸ ਬਾਰਾਂ ਜਾਣੇ ਹੈਗੇ, ਉਹਨਾਂ ਦਾ ਸਾਨੂੰ ਨਾਂ ਦਾ ਨਹੀਂ ਪਤਾ।
ਕੀ ਕੰਮ ਕਰਦਾ ਗਾਂਧੀ?
ਗਾਂਧੀ ਦਾ ਇੰਨਾ ਨਹੀਂ ਪਤਾ ਕੀ ਕੰਮ ਕਰਦਾ।
ਕਿਉਂ ਲੜਾਈ ਕਿਉਂ ਹੋਈ ਤੁਹਾਡੀ?
ਮੋਟਰਸਾਈਕਲ ਤੋਂ ਲੁੱਟ ਖੋਹ ਤੋਂ ਹੋਈ।
ਲੁੱਟ ਖੋਹ ਕਰਨ ਵਾਸਤੇ ਪੈਸੇ?
ਹਾਂਜੀ, ਲੁੱਟ ਖੋਹ ਤੋਂ।
ਕੌਣ ਸੀ ਜਿਹੜੇ ਮੋਟਰਸਾਈਕਲ ਤੇ, ਕੌਣ ਸੀ?
ਉਹ ਮੇਰਾ ਬੇਟਾ ਹੈ।
ਅੱਛਾ, ਤੁਹਾਡਾ ਬੇਟਾ ਹੈ।
ਹਾਂਜੀ, ਤੇ ਇੱਕ ਮੇਰਾ ਜਵਾਈ ਹੈ।
ਤੇ ਕੀ ਮੰਗ ਕਰਦੇ ਜੀ ਹੁਣ ਤੁਸੀਂ?
ਅਸੀਂ ਇਹੋ ਹੀ ਵੀ ਜਾਂ ਉਹਨਾਂ ਨੂੰ ਕੰਜਰ ਨੂੰ ਸਜ਼ਾ ਦਿੱਤੀ ਜਾਵੇ ਜਾਂ ਸਾਡਾ ਸਮਾਨ ਭ- ਭਰਾ ਦੇਣ, ਤੇ ਸਾਡੇ ਨਾਲ ਗਾਂਹ ਕੋਈ ਵੈਰ ਨਿਆਣੇ ਨੂੰ।
ਤੇ ਹੁਣ ਇਸ ਵਕਤ ਤੁਸੀਂ ਕਿੱਥੇ ਖੜੇ ਜੀ?
ਹਾਂ ਵੇ ਥਾਣੇ ਆਏ ਆ ਰਿਪੋਰਟ ਲਿਖਣ। ਅਸੀਂ ਭੱਜ ਕੇ ਬਚੇ, ਹੁਣ ਵੀ ਉਹ ਬਾਰ-ਬਾਰ ਆਉਂਦੇ ਆ ਤੇ ਅਸੀਂ ਮਹਾਂ ਕਿਤੇ ਟਾਈਮ ਕੱਢ ਕੇ ਹੁਣ ਆਏ ਆ ਥਾਣੇ ਆਏ। ਪਹਿਲਾਂ ਚੌਂਕੀ ਗਏ, ਉੱਥੇ ਹੈ ਨਹੀਂ ਕੋਈ ਵੀ, ਹੁਣ ਅਸੀਂ ਥਾਣੇ ਆਏ।
ਠੀਕ ਹੈ ਜੀ,
ਹਾਂਜੀ।
ਠੀਕ।